ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ ਤੁਹਾਨੂੰ ਵੈੜ ਵਿਖਾ ਦੇਣੀ ਆ। ਸੂਆ ਪਹਿਲਾ ਸੂਈ ਆ, ਮੂੰਹ ਚਾਰ ਦੰਦ ਆ। ਬਾਕੀ ਡਿਟੇਲ ਬਾਈ ਤੋਂ ਵੀ ਲੈ ਲੈਂਦੇ ਆ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਬਾਕੀ ਥਣ ਦੋਸਤੋ ਬਹੁਤ ਸੋਹਣਾ ਕੱਢਿਆ, ਸੋਹਣਾ ਥਣ ਮੁੱਠੀ ਦੀ ਚਵਾਈ ਵਾਲਾ ਵੈੜ ਨੇ ਕੱਢਿਆ ਗਾ। ਆ ਜਾ ਇੱਥੇ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦੇ ਬਈ।
ਨਾਮ ਤਲਵਿੰਦਰ ਸਿੰਘ ਹੈ।
ਠੀਕ ਆ, ਵਪਾਰ ਦਾ ਕੰਮ ਆ ਆਪਣਾ?
ਵਪਾਰ ਦਾ।
ਆਪਣੇ ਕੋਲੇ ਵਹਿੜਾਂ ਤੇ ਮੱਝਾਂ ਦੋਵੇਂ ਤਰ੍ਹਾਂ ਦੇ ਪਸ਼ੂ?
ਹਾਂਜੀ ਹਾਂਜੀ।
ਠੀਕ ਆ, ਤੇ ਇਹ ਵਹਿੜ ਤਾਜੀ ਸੂਈ ਆ ਨਾ ਬਈ?
ਇਹ ਅੱਜ ਦੋ ਘੰਟੇ ਹੋਏ ਸੂਈ ਨੂੰ।
ਠੀਕ ਆ।
ਜੇਰ ਪੈਣੀ ਕਰ।
ਕਿੰਨਾ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ ਪਹਿਲੇ?
ਤੀਹ ਪਲੱਸ ਦੇ ਦੂ।
ਪਹਿਲੇ ਸੂਏ?
ਹਾਂਜੀ, ਚਾਰ ਦੰਦ।
ਠੀਕ ਆ, ਤੇ ਇਹਦਾ ਮੁੱਲ ਕੀ ਰਹੂਗਾ ਬਈ?
ਇਹਦਾ ਮੁੱਲ ਇੱਕ ਬੱਤੀ ਰਹੂਗਾ, ਇਹਦੇ ਮਾਨਦਾਨ ਕਰਨਾ।
ਠੀਕ ਆ ਦੋਸਤੋ, ਬਹੁਤ ਚੰਗੀ ਵਹਿੜ ਆ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਹੀ ਕੀਤਾ, ਇੱਕ ਲੱਖ ਬੱਤੀ ਹਜ਼ਾਰ। ਪੂਰੀ ਸਿਰੇ ਦੀ ਵਹਿੜ ਆ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਤੋਰੀ ਹਵਾਨਾ ਦੇਖ ਸਕਦੇ ਆ। ਮੂੰਹ ਚਾਰ ਦੰਦ ਆ?
ਚਾਰ ਦੰਦ ਜਮਾਂ ਰੀਜਨਲ ਪੱਟ ਕੇ ਦਿਖਾ।
ਠੀਕ ਆ, ਜਾਤ ਬਰੀਡ ਬਹੁਤ ਆ, ਕੱਦ ਬਹੁਤ ਆ ਦੋਸਤੋ ਵਹਿੜ ਦਾ, ਦੇਖ ਸਕਦੇ ਆ। ਪੂਰੀ ਸਿਰੇ ਦੀ ਵਹਿੜ ਦੋਸਤੋ ਤੁਹਾਨੂੰ ਦਿਖਾਤੀ ਆ। ਆਪਣੇ ਚੈਨਲ ਤੇ ਪਹਿਲੀ ਵਹਿੜ ਆ ਐਡੀ, ਤੇ ਜਰੂਰ ਬਾਈ ਨਾਲ ਕਨੈਕਟ ਕਰ ਲਿਓ। ਤੇ ਬਾਕੀ ਮੁੱਲ ਵੀ ਠੀਕ ਆ, ਨਹੀਂ ਆਮ ਜੇ ਹੋਰ ਬੰਦੇ ਕੋਲੇ ਹੁੰਦੀ ਡੇਢ ਲੱਖ ਮੁੱਲ ਦੋਸਤੋ ਕਰਨਾ ਸੀਗਾ ਐਡੀ ਵੱਡੀ ਵਹਿੜ ਦਾ, ਕਿਉਂਕਿ ਬਾਈ ਨੂੰ ਵੀ ਗਾਂਹ ਹਿਸਾਬ 'ਚ ਮਿਲ ਗਈ ਤੇ ਬਾਈ ਨੇ ਵੀ ਮੁੱਲ ਜਾਇਜ਼ ਹੀ ਰੱਖਿਆ ਗਾ, ਦੇਖ ਸਕਦੇ ਆ। ਤੇ ਬਾਈ ਕੋਲੇ ਦੋਵਾਂ ਤਰ੍ਹਾਂ ਦੇ ਪਸ਼ੂ ਆਉਂਦੇ ਆ, ਝੋਟੀਆਂ ਵੀ ਚੰਗੀਆਂ ਬਹੁਤ ਆਉਂਦੀਆਂ ਤੇ ਵਹਿੜਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਦੋਸਤੋ। ਬੱਚਾ ਇਹਦੇ ਮਗਰ ਦੋਸਤੋ ਬੱਚਾ ਆ ਗਿਆ, ਦੇਖ ਸਕਦੇ ਆ। ਤੇ ਜੇਰ ਹਜੇ ਇਹਦੀ ਪੈਣੀ ਆ। ਕੱਦ ਕਾਠ ਦੇਖ ਸਕਦੇ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਤੇ ਫੋਨ ਨੰਬਰ ਬੋਲੀ ਬਈ।
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਨੜਿਨਵੇਂ ਜ਼ੀਰੋ
ਚੁਰਾਨਵੇਂ ਛੇ ਉਣੰਜਾ ਜ਼ੀਰੋ ਨੜਿਨਵੇਂ
ਨੜਿਨਵੇਂ ਸੌ
ਸੌ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਮੂੰਹ ਮੱਥਾ ਦੇਖ ਸਕਦੇ ਆ, ਬਹੁਤ ਸੋਹਣੀ ਵਹਿੜ ਆ ਦੋਸਤੋ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।